ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਹੋਣਗੇ ਤੇ ਖੁਸ਼ ਹੋਣਗੇ। ਬਾਈ ਮਾਰਚ ਦੋ ਹਜ਼ਾਰ ਪੱਚੀ ਨੂੰ ਹੋਣ ਵਾਲੇ ਜਿਹੜੇ ਕਬੱਡੀ ਕੱਪ ਆ, ਬਹੁਤ ਵੱਡੇ ਤੇ ਸ਼ਾਨਦਾਰ ਹੋਣ ਜਾ ਰਹੇ ਆ। ਬਾਈ ਮਾਰਚ ਨੂੰ ਜਿਹੜੇ ਕਬੱਡੀ ਕੱਪ ਹੋਣਗੇ, ਉਹ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ। ਪਲੀਜ਼ ਕਿਰਪਾ ਕਰਕੇ ਇਸ ਵੀਡੀਓ ਤੇ ਬਣੇ ਜ਼ਰੂਰ ਰਹੀਓ। ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜੇ ਸਾਡੀ ਵੀਡੀਓ ਵਿੱਚ ਕੋਈ ਕਮੀ ਪੇਸ਼ੀ ਹੁੰਦੀ ਹੈ ਤੇ ਕਮੈਂਟ ਵਿੱਚ ਜ਼ਰੂਰ ਦੱਸਿਆ ਕਰੋ, ਆਪਾਂ ਉਹ ਪੂਰੀ ਕਰਨ ਦੀ ਬਹੁਤ ਕੋਸ਼ਿਸ਼ ਕਰਾਂਗੇ। ਅਤੇ ਜਿਹੜਾ ਕਿ ਸਭ ਤੋਂ ਪਹਿਲਾਂ ਬਾਈ ਮਾਰਚ ਨੂੰ ਕਬੱਡੀ ਕੱਪ ਹੋਣਾ ਆ, ਸਮਰਾੜੀ ਦਾ ਹੋਣਾ ਆ ਜੀ। ਸਮਰਾੜੀ ਕਬ ਕਬੱਡੀ ਕੱਪ, ਇਹ ਮਹਾਕੁੰਭ ਬਾਈ ਮਾਰਚ ਨੂੰ ਹੋਣ ਜਾ ਰਿਹਾ ਜੀ। ਇੱਥੇ ਪਹਿਲਾ ਇਨਾਮ ਡੇਢ ਲੱਖ ਰੁਪਈਆ ਅਤੇ ਦੂਜਾ ਇਨਾਮ ਇੱਕ ਲੱਖ ਰੁਪਈਆ ਹੋਵੇਗਾ। ਬੈਸਟ ਪਲੇਅਰਾਂ ਨੂੰ, ਬੈਸਟ ਜਾਫੀਆਂ ਅਤੇ ਰੇਡਰਾਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਈਆ ਦਿੱਤਾ ਜਾਣਾ ਆ। ਇੱਥੇ ਆਲ ਓਪਨ ਦੀਆਂ ਛੇ ਟੀਮਾਂ ਖੇਡਣਗੀਆਂ। ਜਿਹੜੀਆਂ ਛੇ ਟੀਮਾਂ ਖੇਡਣਗੀਆਂ, Medway, Sikh temple, N R I Nakodar, D A V Jalandhar, Phagwara tiger, Harjeet Bajakhana Malwa, Bay of Plenty New Zealand. ਇਹ ਜਿਹੜੀਆਂ ਕਿ ਛੇ ਆਲ ਓਪਨ ਦੀਆਂ ਟੀਮਾਂ ਖੇਡਣੀਆਂ, ਇਹਦੇ ਵਿੱਚ ਨਾਮੀ ਪਲੇਅਰ ਜਿਹੜੇ ਭਾਗ ਲੈ ਰਹੇ ਆ, ਨਾਮੀ ਪਲੇਅਰ ਇਸ ਮੈਚ ਵਿੱਚ ਖੇਡਦੇ ਦਿਖਾਈ ਦੇਣਗੇ। ਇਹ ਜਿਹੜਾ ਮਹਾਕੁੰਭ ਆ, ਸਮਰਾੜੀ ਦੇ ਵਿੱਚ ਹੋਣ ਜਾ ਰਿਹਾ ਜੀ। ਸਿੱਧ ਬਾਬਾ ਭਾਰਾ ਜੀ ਪ੍ਰਬੰਧਕ ਕਮੇਟੀ ਐਨ ਆਰ ਆਈ ਵੱਲੋਂ, ਭਰਾਵਾਂ ਵੱਲੋਂ ਇਹ ਕਬੱਡੀ ਕੱਪ ਕਰਵਾਇਆ ਜਾ ਰਿਹਾ ਬਾਈ ਮਾਰਚ ਦੋ ਹਜ਼ਾਰ ਪੱਚੀ ਦਿਨ ਸ਼ਨੀਵਾਰ ਨੂੰ। ਇਸ ਤੋਂ ਬਾਅਦ ਬਵੰਜਵਾਂ ਦਸ਼ਮੇਸ਼ ਖੇਡ ਮੇਲਾ ਰਾਏਕੋਟ ਦੇ ਵਿੱਚ ਹਰੇਕ ਸਾਲ ਦੀ ਤਰ੍ਹਾਂ ਮਨਾਇਆ ਜਾ ਰਿਹਾ। ਉੱਨੀ ਤਰੀਕ ਤੋਂ ਇਹ ਮੇਲਾ ਜਿਹੜਾ ਸ਼ੁਰੂ ਆ ਜੀ। ਇੱਥੇ ਬਾਈ ਮਾਰਚ ਨੂੰ ਆਲ ਓਪਨ ਦੇ ਕਬੱਡੀ ਕੱਪ ਜਿਹੜੇ ਮੈਚ ਕਰਵਾਏ ਜਾਣੇ ਆ। ਇੱਥੇ ਪਹਿਲਾ ਇਨਾਮ ਇਹਨਾਂ ਨੇ ਇੱਕ ਲੱਖ ਰੁਪਈਆ ਰੱਖਿਆ ਗਿਆ ਆ ਅਤੇ ਦੂਜਾ ਇਨਾਮ ਪਝੱਤਰ ਹਜ਼ਾਰ। ਬੈਸਟ ਰੇਡਰ ਅਤੇ ਜਾਫੀਆਂ ਨੂੰ ਮੋਟਰਸਾਈਕਲ ਇਨਾਮ ਦਿੱਤੇ ਜਾਣੇ ਆ ਜੀ। ਇਸ ਤੋਂ ਬਾਅਦ ਤਰਵੰਜਵਾਂ ਸ਼ਾਨਦਾਰ ਕਬੱਡੀ ਕੱਪ ਕਲੌਂਦੀ ਵਿਖੇ ਹੋਣ ਜਾ ਰਹੀਆਂ। ਖੇਡ ਮੇਲਾ ਜਿਹੜਾ ਕਲੌਂਦੀ ਦਾ, ਉਹ ਵੀਹ ਤਰੀਕ ਤੋਂ ਚੱਲ ਰਿਹਾ ਜੀ। ਬਾਈ ਮਾਰਚ ਨੂੰ ਆਲ ਓਪਨ ਦੇ ਕਬੱਡੀ ਕੱਪ ਜਿਹੜੇ ਮੈਚ ਕਰਵਾਏ ਜਾਣੇ ਆ, ਇਹਦੇ ਵਿੱਚ ਵੀ ਆਲ ਓਪਨ ਦੇ ਪਲੇਅਰ ਖੇਡਣਗੇ। ਕਲੌਂਦੀ ਵਿਖੇ ਪਹਿਲਾ ਇਨਾਮ ਪਚਾਸੀ ਹਜ਼ਾਰ ਰੁਪਈਆ ਰੱਖਿਆ ਗਿਆ, ਦੂਜਾ ਇਨਾਮ ਪੈਂਹਠ ਹਜ਼ਾਰ ਰੁਪਈਆ ਅਤੇ ਬੈਸਟ ਰੇਡਰਾਂ ਨੂੰ ਬਾਰਾਂ ਬੈਸਟ ਰੇਡਰਾਂ ਨੂੰ ਬਾਰਾਂ ਬਾਰਾਂ ਹਜ਼ਾਰ ਰੁਪਈਆ ਰੱਖਿਆ ਗਿਆ ਜੀ। ਧੰਨਵਾਦ।